ਨਸ਼ੇ ਦੇ ਮੁੱਦੇ ਤੇ ਜੇ ਤੁਸੀਂ ਦੇਖੋਗੇ, 14 ਤੋਂ ਬਾਅਦ, 14 ਵਾਲਾ ਪਹਿਲਾ ਇਲੈਕਸ਼ਨ ਸੀਗਾ, ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਸੀਗਾ ਨਾ, ਉਹ ਪਹਿਲਾ ਇਲੈਕਸ਼ਨ ਸੀ ਜਿਹਦੇ ਵਿੱਚ ਡਰੱਗ ਦਾ ਮੁੱਦਾ ਗੂੰਜਿਆ ਸੀਗਾ। ਮੈਨੂੰ ਅੱਜ ਵੀ ਯਾਦ ਆ, ਸੁਖਬੀਰ ਸਿੰਘ ਬਾਦਲ ਉਦੋਂ ਤੀਕ, ਜਦੋਂ ਤੀਕ 14 ਵਾਲਾ ਇਲੈਕਸ਼ਨ ਨਹੀਂ ਸਨ ਹਾਰੇ, ਸੁਖਬੀਰ ਸਿੰਘ ਬਾਦਲ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀਗੇ ਕਿ ਡਰੱਗ ਇੱਕ ਸੰਕਟ ਹੈ, ਡਰੱਗ ਇੱਕ ਮੁੱਦਾ ਹੈ। ਸਾਨੂੰ ਉਹ ਵੀ ਦੌਰ ਚੰਗੀ ਤਰ੍ਹਾਂ ਚੇਤੇ ਹੈ ਕਿ ਜਦੋਂ ਨਸ਼ੇ ਦੇ ਖਿਲਾਫ ਫੇਸਬੁੱਕ ਤੇ ਬਹੁਤ ਜ਼ਿਆਦਾ ਪ੍ਰਚਾਰ ਹੋਇਆ ਕਰਦਾ ਸੀਗਾ। ਜ਼ਮੀਨ ਤੇ ਵੀ ਕੁਝ ਲਹਿਰਾਂ ਉਸਰੀਆਂ ਨੇ, ਉਹਨਾਂ ਲਹਿਰਾਂ 'ਚ ਮੈਂ ਖੁਦ ਵੀ ਸ਼ਾਮਲ ਰਿਹਾ ਕਈਆਂ 'ਚ। ਤਾਂ ਉਸ ਵੇਲੇ ਹੋਇਆ ਕੀ ਕਿ ਇਹਨਾਂ ਨੇ ਉਹਦਾ ਕਾਊਂਟਰ ਕਰਨਾ ਸਟਾਰਟ ਕਰ ਦਿੱਤਾ। ਜਿੰਨੇ ਇਹਨਾਂ ਦੇ ਕੋਲ ਤਗੜੇ ਪਲੇਅਰ ਸੀਗੇ ਜਾਂ ਹੋਰ ਨਾਮਚੀਨ ਬੰਦੇ ਸੀਗੇ, ਉਹਨਾਂ ਤੋਂ ਵੀਡੀਓਜ਼ ਪਵਾਏ ਗਏ ਕਿ ਹਾੜਾ ਹਾੜਾ ਇਹ ਕੰਮ ਨਾ ਕਰੋ, ਪੰਜਾਬ ਨੂੰ ਬਦਨਾਮ ਨਾ ਕਰੋ, ਵਗੈਰਾ ਵਗੈਰਾ। ਚਲੋ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਪਰ 14 ਦੀ ਹਾਰ ਨੇ ਸੁਖਬੀਰ ਸਿੰਘ ਬਾਦਲ ਦੀਆਂ ਅੱਖਾਂ ਖੋਲ੍ਹੀਆਂ। ਫਿਰ ਇਹਨਾਂ ਨੇ ਧੜਾ ਧੜ ਪਰਚੇ ਕੀਤੇ। ਜਦੋਂ ਪਤਾ ਲੱਗ ਗਿਆ ਕਾਂਗਰਸੀਆਂ ਨੂੰ ਕਿ ਇਹ ਮੁੱਦਾ ਬਹੁਤ ਵੱਡਾ ਮੁੱਦਾ ਬਣਨ ਜਾ ਰਿਹਾ ਹੈ, ਤਾਂ ਉਹ ਵੀ ਮੈਦਾਨ 'ਚ ਆ ਗਏ। ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਵਾਲੇ ਬਲਤੇਜ ਪੰਨੂ ਹੁਰੀ ਤੇ ਖੁਦ ਕਹਿ ਲਓ ਕਿ ਜ਼ਮੀਨ ਤੇ ਲੜਾਈ ਲੜ ਰਹੇ ਸਨ, ਜਿਹੜੇ ਕਿ ਅੱਜ ਸਰਕਾਰ ਦਾ ਹਿੱਸਾ ਨੇ। ਤੇ ਕਮਾਲ ਦੀ ਗੱਲ ਇਹ ਆ ਕਿ ਉਸ ਲੜਾਈ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਇਹਦੇ ਵਿੱਚ ਅਗਾਂਹ ਜਾ ਕੇ ਕੀ ਹੋਣਾ ਆ। ਉਸ ਟਾਈਮ ਆਮ ਆਦਮੀ ਪਾਰਟੀ ਵੀ ਡਰੱਗ ਤੇ ਬਹੁਤ ਜ਼ਿਆਦਾ ਕੰਮ ਕਰ ਰਹੀ ਸੀਗੀ। ਇਨਫੈਕਟ ਕਿ ਇਹਨਾਂ ਦਾ ਥਿੰਕ ਟੈਂਕ ਸੋਚ ਰਿਹਾ ਸੀਗਾ ਇਸ ਬਾਬਤ। ਤੇ ਜੇ ਤੁਸੀਂ ਦੇਖੋਗੇ, ਘਰ ਘਰ ਨੌਕਰੀ ਵਾਲੀ ਜਿਹੜੀ ਗੱਲ ਆ, ਘਰ ਘਰ ਰੁਜ਼ਗਾਰ ਵਾਲੀ ਗੱਲ ਆ, ਉਹ ਇਹਨਾਂ ਚੀਜ਼ਾਂ ਚੋਂ ਹੀ ਨਿਕਲੀ ਸੀ। ਪ੍ਰਸ਼ਾਂਤ ਕਿਸ਼ੋਰ ਨੇ ਕੋਈ ਮਤਲਬ ਕਿ ਉੱਥੇ ਬੈਠਿਆਂ ਬੈਠਿਆਂ ਸਾਰੀਆਂ ਗੱਲਾਂ ਨਹੀਂ ਸਨ ਚੇਪ ਦਿੱਤੀਆਂ। ਉਹਨੇ ਜਦੋਂ ਆ ਕੇ ਵੇਖਿਆ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਕੀ ਆ, ਔਰਤਾਂ ਕਿਸ ਚੀਜ਼ ਤੋਂ ਪੀੜਤ ਆ, ਕਿਸਾਨ ਕਿਸ ਚੀਜ਼ ਤੋਂ ਪੀੜਤ ਆ, ਕਿਸਾਨ ਕੀ ਚਾਹੁੰਦੇ ਆ, ਉਸ ਤੋਂ ਬਾਅਦ ਹੀ ਸਾਰਾ ਖਾਕਾ ਜਿਹੜਾ ਆ ਉਹ ਉਲੀਕਿਆ ਗਿਆ ਤੇ ਉਲੀਕ ਕੇ ਮੁੜ ਕੇ ਅਮਲ 'ਚ ਲਿਆਂਦਾ ਗਿਆ। ਤਾਂ ਕਹਾਣੀ ਜਿਹੜੀ ਆ ਫਿਰ ਉੱਥੇ ਦੀ ਉੱਥੇ ਖਲੋਤੀ ਰਹਿ ਗਈ। 17 'ਚ ਸਰਕਾਰ ਕਾਂਗਰਸੀ ਬਣਾ ਗਏ, 22 'ਚ ਆਮ ਆਦਮੀ ਪਾਰਟੀ ਵਾਲੇ ਆ ਗਏ। ਪਰ ਨਸ਼ੇ ਦਾ ਮੁੱਦਾ ਅੱਜ ਵੀ ਜੇ ਤੁਸੀਂ ਦੇਖੋਗੇ, ਮੈਂ ਜਿੰਨੇ ਵੀ ਗਰਾਊਂਡ ਜ਼ੀਰੋ ਤੋਂ ਰਿਪੋਰਟਿੰਗ ਕਰਦੇ ਰਿਪੋਰਟਰ ਜਿਹੜੇ ਦੇਖੇ ਆ, ਜਿਨ੍ਹਾਂ ਨੇ ਜਾ ਕੇ ਮਾਈਕ ਦੇ ਜ਼ਰੀਏ, ਕੈਮਰੇ ਦੇ ਜ਼ਰੀਏ ਅੱਛਾ ਕੰਮ ਕਰਦੇ ਆ, ਲੋਕਾਂ ਦੇ ਵਿਊਜ਼ ਲਏ, ਤਾਂ ਹਰੇਕ ਦੂਜਾ ਜਾਂ ਤੀਜਾ ਬੰਦਾ ਨਸ਼ੇ ਦੇ ਮੁੱਦੇ ਤੇ ਗੱਲ ਜ਼ਰੂਰ ਕਰਦਾ ਸੀਗਾ। ਇਸੇ ਹੀ ਇਲੈਕਸ਼ਨ 'ਚ ਜਿਹੜਾ ਕਿ ਕੁਝ ਦਿਨ ਪਹਿਲਾਂ ਸਮਾਪਤ ਹੋਇਆ, ਖਤਮ ਹੋਇਆ, ਤਾਂ ਉਹ ਬੜਾ ਵੱਡਾ ਮੁੱਦਾ ਸੀਗਾ ਜਿਸ ਮੁੱਦੇ ਨੂੰ ਇਸ ਇਲੈਕਸ਼ਨ ਦੇ ਵਿੱਚ ਬਹੁਤਾ ਸਪੇਸ ਨਹੀਂ ਮਿਲਿਆ।
ਪਰ ਜੇ ਸਪੇਸ ਨਹੀਂ ਮਿਲ ਰਿਹਾ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਜਨਤਾ ਉਹਦੇ ਤੋਂ ਖੱਜਲ ਨਹੀਂ ਹੈ ਜਾਂ ਜਨਤਾ ਜਿਹੜੀ ਹੈ ਉਸ ਮੁੱਦੇ ਦਾ ਹੱਲ ਨਹੀਂ ਚਾਹੁੰਦੀ। ਪਰ ਇਹ ਹੱਲ ਕਿੱਥੇ ਲੁਕੇ ਹੋਏ ਨੇ, ਇਹ ਹੱਲ ਹੁੰਦੇ ਕਿਉਂ ਨਹੀਂ? ਤਾਂ Makhu ਦੇ ਵਿੱਚ ਕੱਲ ਸ਼ਾਮੀ ਇੱਕ ਰੇਡ ਪੈਂਦੀ ਹੈ। ਹੁਣ ਸਭ ਤੋਂ ਵੱਡਾ ਸਵਾਲ ਜਿਹੜਾ ਹੈ ਉਹ ਇਹ ਹੈ ਕਿ STF ਨੇ ਰੇਡ ਮਾਰੀ, ਇੱਕ ਗੋਦਾਮ ਦੇ ਵਿੱਚੋਂ 9 ਲੱਖ ਤੋਂ ਵੱਧ ਨਸ਼ੀਲੇ ਕੈਪਸੂਲ ਬਰਾਮਦ ਹੁੰਦੇ ਆ। ਕੁਝ ਸੈਂਕੜੇ ਜਿਹੜੇ ਆ ਉਹ Tramadol ਗੋਲੀਆਂ ਵੀ ਫੜੀਆਂ ਗਈਆਂ। Tramadol ਗੋਲੀ ਜਿਹੜੀ ਹੈ ਵੈਸੇ ਉਹ ਪੇਨ ਕਿਲਰ ਹੈ, ਨਸ਼ੇ ਵਾਸਤੇ ਇਸਤੇਮਾਲ ਕੀਤੀ ਜਾਂਦੀ ਹੈ। ਵੈਸੇ ਜੇ ਆਪਾਂ ਵੇਖੀਏ ਤਾਂ ਉਹ ਵੀ ਪਾਬੰਦੀਸ਼ੁਦਾ ਹੀ ਆ। ਉਹ ਜਿਹੜਾ ਗੋਦਾਮ ਭਰਿਆ ਪਿਆ ਸੀਗਾ ਨਸ਼ੀਲੀਆਂ ਦਵਾਈਆਂ ਦੇ ਨਾਲ, ਉਹਦੇ ਵਿੱਚ ਲਿੰਕ ਆਇਆ ਸਭ ਤੋਂ ਪਹਿਲਾਂ। ਅਜੀਤ ਵਾਲਿਆਂ ਨੇ ਆਪਣੀ ਵੈਬਸਾਈਟ ਤੇ ਉਹ ਖਬਰ ਵੀ ਲਾ ਰੱਖੀ ਅੱਜ, ਦੋ ਪੱਤਰਕਾਰਾਂ ਦੀ ਉਹ ਖਬਰ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਗੋਦਾਮ ਸੀਗਾ ਇਹ ਇੱਕ ਆਮ ਆਦਮੀ ਪਾਰਟੀ ਦੇ ਆਗੂ ਦਾ ਸੀਗਾ। ਇਹ ਗੱਲ ਹੈਰਾਨ ਕਰਨ ਵਾਲੀ ਸੀ, ਸੁੰਨ ਕਰਨ ਵਾਲੀ ਸੀਗੀ ਕਿ ਕਮਾਲ ਹੋ ਗਈ ਆ ਕਿ ਸੱਤਾਧਾਰੀ ਧਿਰ ਦਾ, ਜਿਹੜੀ ਸੱਤਾਧਾਰੀ ਧਿਰ ਇਹ ਲੜਾਈ ਲੜਦੀ ਰਹੀ ਆ, ਉਸੇ ਧਿਰ ਦਾ ਇੱਕ ਆਗੂ ਆਪਣੇ ਗੋਦਾਮ 'ਚ ਲੱਖਾਂ ਕੈਪਸੂਲ ਗੋਲੀਆਂ ਰੱਖੀ ਬੈਠਾ ਸੀਗਾ। ਅਸੀਂ ਬੜੀ ਜ਼ਿੰਮੇਵਾਰੀ ਨਾਲ ਪ੍ਰੋਗਰਾਮ ਕਰਨ ਦਾ ਯਤਨ ਕਰਦੇ ਹਾਂ ਕਿ ਸਾਰੇ ਪੱਖ ਜਿਹੜੇ ਆ ਉਹ ਖੰਗਾਲੇ ਜਾਣ। ਪਹਿਲੀ ਗੱਲ ਤੇ SHO ਸਾਹਿਬ ਨੂੰ ਵੀ ਇੱਕ ਵੱਡਾ ਸਵਾਲ ਬਣਦਾ ਹੈ, ਲੋਕਲ ਪੁਲਿਸ ਨੂੰ ਵੱਡਾ ਸਵਾਲ ਬਣਦਾ ਹੈ ਕਿ STF Mohali ਕੋਲ ਸੂਚਨਾ ਹੈ ਪਰ ਤੁਹਾਨੂੰ ਕੋਈ ਪਤਾ ਨਹੀਂ ਕਿ ਤੁਹਾਡੇ Makhu, ਜਿਹੜਾ ਕਿ ਛੋਟਾ ਜਿਹਾ ਸ਼ਹਿਰ ਕਹਿ ਲਓ, ਕੋਈ ਬਹੁਤਾ ਵੱਡਾ ਨਹੀਂ ਹੈ Makhu ਸ਼ਹਿਰ, ਤੁਹਾਨੂੰ ਪਤਾ ਹੀ ਨਹੀਂ ਹੈ, ਤਾਂ STF Mohali ਆ ਕੇ ਲੱਖਾਂ ਕੈਪਸੂਲਾਂ ਦੀ ਰਿਕਵਰੀ ਕਰ ਦਿੰਦੀ ਹੈ। ਤੇ ਦੂਜੇ ਪਾਸੇ ਲਿੰਕ ਨਿਕਲ ਰਿਹਾ ਹੈ ਕਿ ਸੱਤਾਧਾਰੀ ਧਿਰ ਦਾ ਉਹ ਆਗੂ ਸੀ। ਜਦ ਇਸ ਬਾਬਤ ਮੈਂ ਖੁਦ ਕਟਾਰੀਆ ਸਾਹਿਬ ਨੂੰ ਫੋਨ ਕੀਤਾ ਜਿਹੜੇ MLA ਨੇ, ਤਾਂ ਕਟਾਰੀਆ ਸਾਹਿਬ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਇਹ ਸਾਡਾ ਵਰਕਰ ਸੀਗਾ, ਪਰ 4 ਤਰੀਕ ਨੂੰ, ਕਿਉਂਕਿ ਇਹਦੀਆਂ ਪਹਿਲਾਂ ਵੀ ਕੁਝ ਸ਼ਿਕਾਇਤਾਂ ਸੀਗੀਆਂ, ਤਾਂ ਜਿਸ ਕਮੇਟੀ 'ਚ ਜਾਂ ਕਹਿ ਲਓ ਜਿਸ ਜਥੇਬੰਦੀ 'ਚ, ਸ਼ਾਇਦ ਸੋਸ਼ਲ ਮੀਡੀਆ ਅੱਜ ਕੱਲ੍ਹ ਉਹ ਵੀ ਵਿੰਗ ਬਣੇ ਹੋਏ ਆ ਨਾ, ਕਿ ਜਿਹਦੇ ਵਿੱਚ ਇਹ ਉਕਤ ਵਿਅਕਤੀ ਸੀਗਾ ਜਿਹਦਾ ਨਾਮ ਸ਼ਾਇਦ Bhim Thukral ਹੈ, ਇਹਨੂੰ ਉਹਦੇ ਵਿੱਚੋਂ ਕੱਢ ਦਿੱਤਾ ਗਿਆ ਸੀ। ਯਾਨੀ ਉਹ ਕਹਿੰਦੇ ਕਿ ਅਸੀਂ ਉਹ ਜਥੇਬੰਦਕ ਢਾਂਚਾ ਹੀ ਜਿਹੜਾ ਭੰਗ ਕਰ ਦਿੱਤਾ, ਹੁਣ ਤੱਕ ਉਹਦੀ ਪੁਨਰ ਸੁਰਜੀਤੀ ਨਹੀਂ ਹੋਈ। ਇਸ ਬਾਬਤ ਮੈਂ ਮਲਕੀਤ ਸਿੰਘ ਥਿੰਦ ਜੀ ਨਾਲ ਵੀ ਗੱਲ ਕੀਤੀ ਸੀਗੀ, ਜਿਹੜੇ ਫਿਰੋਜ਼ਪੁਰ ਦੇ ਜ਼ਿਲ੍ਹਾ ਪ੍ਰਧਾਨ ਆ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਇੱਕ ਭੀਮ ਨਾਂ ਦਾ ਵਿਅਕਤੀ ਕੰਮ ਤੇ ਕਰਦਾ ਸੀ ਸਾਡੇ ਵਾਸਤੇ, ਹੁਣ ਇਹ ਉਹੀਓ ਆ ਜਾਂ ਕੋਈ ਹੋਰ ਹੈ, ਮੈਂ ਤੁਹਾਨੂੰ ਕਨਫਰਮ ਕਰਕੇ ਦੱਸਦਾ। 5-7 ਮਿੰਟ ਦੀ ਗੱਲ ਉਹਨਾਂ ਨੇ ਕੀਤੀ ਸੀਗੀ ਕਿ ਫਿਰ ਅਸੀਂ ਉਸ ਤੋਂ ਬਾਅਦ ਤੁਹਾਨੂੰ ਕਨਫਰਮ ਕਰਾਂਗੇ। ਖੈਰ, ਉਹਨਾਂ ਦੇ ਨਾਲ ਦੁਬਾਰਾ ਗੱਲਬਾਤ ਨਹੀਂ ਹੋ ਸਕੀ।
ਪਰ ਜੋ ਨਰੇਸ਼ ਕਟਾਰੀਆ ਉੱਥੋਂ ਦੇ ਐਮਐਲਏ ਆ, ਉਹ ਇਹ ਗੱਲ ਕਹਿ ਰਹੇ ਆ ਕਿ ਇਹ ਸਾਡਾ ਪਹਿਲਾਂ ਜ਼ਰੂਰ ਵਰਕਰ ਹੁੰਦਾ ਸੀਗਾ, ਆਗੂ ਹੁੰਦਾ ਸੀ, ਇਹਦੀਆਂ ਹਰਕਤਾਂ ਯਾਨੀ ਇਹਦੀਆਂ ਸ਼ਿਕਾਇਤਾਂ ਪਹਿਲਾਂ ਹੀ ਆਈਆਂ ਸੀਗੀਆਂ ਤੇ ਅਸੀਂ ਇਹ ਜਥੇਬੰਦਕ ਢਾਂਚਾ ਜਿਹੜਾ ਵੀ ਉਹ ਵਿੰਗ ਸੀਗਾ ਸੋਸ਼ਲ ਮੀਡੀਆ ਵਾਲਾ, ਤਾਂ ਉਹ ਭੰਗ ਕਰਕੇ ਅਜੇ ਤੱਕ ਉਹ ਬਣਾਇਆ ਹੀ ਨਹੀਂ ਦੁਬਾਰਾ। ਹੁਣ ਇੱਕ ਵੱਡਾ ਸਵਾਲ ਪੈਦਾ ਹੁੰਦਾ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਬੜੇ ਜ਼ਿੰਮੇਵਾਰ ਲੋਕਾਂ ਦੇ ਨਾਲ ਗੱਲਬਾਤ ਕਰੀਏ, ਜਦੋਂ ਉੱਥੇ ਦੇਖੀਏ ਭਾਫ ਲੈ ਕੇ ਕਿ ਕੀ ਬਣਦਾ ਹੈ, ਤਾਂ ਇੱਕ ਗੱਲ ਸਾਹਮਣੇ ਆਉਂਦੀ ਆ ਕਿ ਜਿਹੜਾ ਬੰਦਾ ਉਕਤ ਗੋਦਾਮ ਦਾ ਮਾਲਕ ਆ, ਉਹ ਛੋਟਾ ਜਿਹਾ ਟਰਾਂਸਪੋਰਟਰ ਆ, ਕੋਈ ਵੱਡਾ ਟਰਾਂਸਪੋਰਟਰ ਨਹੀਂ ਹੈ, ਅਡਾਨੀ ਅੰਬਾਨੀ ਨਹੀਂ ਹੈ, ਬੜਾ ਸਧਾਰਨ ਜਿਹਾ ਟਰਾਂਸਪੋਰਟਰ ਆ। ਹੁਣ ਸਧਾਰਨ ਟਰਾਂਸਪੋਰਟਰ ਟਰਾਂਸਪੋਰਟ ਤੇ ਕਰਦਾ ਹੀ ਆ ਨਾ। ਦੂਸਰਾ ਉਹ ਸਿਆਸਤ ਦੇ ਨਾਲ ਵੀ ਸ਼ਾਇਦ ਚਲੋ ਜੁੜਿਆ ਹੋ ਸਕਦਾ ਪਹਿਲਾਂ, ਹੁਣ ਨਾ ਵੀ ਹੋਵੇ ਜੇ ਗੱਲ ਸੱਚ ਮੰਨ ਲਈ ਜਾਵੇ, ਪਰ ਬਾਵਜੂਦ ਇਸ ਦੇ ਜਿਹੜਾ ਬੰਦਾ ਛੋਟੀ ਜਿਹੀ ਅਹੁਦੇਦਾਰੀ ਰੱਖਦਾ, ਸਿਆਸੀ ਐਂਗਲ ਵੀ ਰੱਖਦਾ, ਨਾਲ ਛੋਟਾ ਮੋਟਾ ਆਵਾਜਾਈ ਵਾਲਾ ਜਿਹੜਾ ਕੰਮ ਹੈ ਉਹ ਵੀ ਕਰਦਾ, ਕੀ ਇਹੋ ਜਿਹਾ ਬੰਦਾ ਜਿਹੜਾ ਲੋਕਲ ਲੈਵਲ ਦਾ ਹੀ ਲੀਡਰ ਆ, ਲੋਕਲ ਲੈਵਲ ਦਾ ਹੀ ਉਹ ਕੰਮਕਾਰ ਕਰਦਾ, ਕਿ ਆਪਣੇ ਪੱਧਰ ਤੇ ਉਹ ਏਡੀ ਵੱਡੀ ਖੇਪ ਜਾਂ ਐਡਾ ਵੱਡਾ ਕਾਰੋਬਾਰ ਕਰ ਰਿਹਾ ਸੀ ਜਾਂ ਇਹਦੇ ਵਿੱਚ ਵੱਡੇ ਖਿਡਾਰੀ ਸ਼ਾਮਲ ਨੇ? ਇਹ ਵੀ ਦੇਖਣਾ ਹੋਏਗਾ, ਇਹ ਵੀ ਦੇਖਣਾ ਪਵੇਗਾ ਸਾਨੂੰ ਕਿ ਤੜਕੇ 5 ਵਜੇ ਜਿਹੜੀਆਂ ਦਵਾਈਆਂ ਵਾਲੀਆਂ ਦੁਕਾਨਾਂ ਖੁੱਲ੍ਹ ਜਾਂਦੀਆਂ, ਬਈ ਕਿਹੜਾ ਉੱਥੇ ਏਮਜ਼ ਹੁੰਦਾ ਛੋਟੇ ਸ਼ਹਿਰਾਂ 'ਚ, ਕਿਹੜਾ ਕੋਈ ਕਹਿ ਲਓ ਕਿ ਪੀਜੀਆਈ ਹੁੰਦਾ, ਬਹੁਤ ਧੜੱਲੇ ਨਾਲ ਜੋ ਕੰਮ ਚੱਲਦੇ ਆ, ਜਿੱਥੇ ਕੁਛ ਲਾਇਸੈਂਸ ਜਿਹੜਾ ਥੋਕ ਦਾ ਹੁੰਦਾ, ਰਿਟੇਲ ਦਾ ਕੰਮ ਕਰੀ ਜਾਂਦੇ ਆ, ਕਈਆਂ ਕੋਲ ਲਾਇਸੈਂਸ ਹੁੰਦਾ ਹੀ ਨਹੀਂ, ਚੱਕੀ ਜਾਂਦੇ ਆ ਛੋਟੇ। ਹਾਲਾਂਕਿ ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਕੁਝ ਕਾਲੀਆਂ ਭੇਡਾਂ ਹੁੰਦੀਆਂ ਨੇ, ਹਰੇਕ ਕਿੱਤੇ 'ਚ ਹੁੰਦੀਆਂ, ਹਰੇਕ ਕਾਰੋਬਾਰ 'ਚ ਹੁੰਦੀਆਂ ਨੇ। ਤਾਂ ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਗਰਮਾਇਆ ਹੋਇਆ ਮਾਮਲਾ ਸੀਗਾ ਜਿਹਦੇ ਤੇ ਅਸੀਂ ਇਹ ਗੱਲਬਾਤ ਕੀਤੀ ਆ। ਤਾਂ ਮੈਂ ਕੁਝ ਨਹੀਂ ਕਹਿ ਸਕਦਾ ਕਿ ਅਹੁਦੇਦਾਰ ਇਹ ਆਫੀਸ਼ੀਅਲੀ ਹੁਣ ਹੈ ਜਾਂ ਨਹੀਂ ਹੈ। ਜੋ ਇਹਨਾਂ ਦੇ ਲੀਡਰਾਂ ਨੇ ਸਾਨੂੰ ਦੱਸਿਆ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ, ਪਰ ਇਹ ਸੋਚ ਕੇ ਦੇਖੋ ਕਿ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚੋਂ ਲੱਖਾਂ ਕੈਪਸੂਲ ਗੋਲੀਆਂ ਜਿਹੜੇ ਆ ਉਹ ਬਰਾਮਦ ਹੁੰਦੇ ਆ, ਤੇ ਜੇ ਸਾਰੇ ਪੰਜਾਬ ਦੀ ਆਪਾਂ ਦੇਖ ਲਈਏ ਤਸਵੀਰ ਕਿ ਕਿਸ ਤਰ੍ਹਾਂ ਦੀ ਉਹ ਬਣਦੀ ਹੈ, ਤਾਂ ਉਹਦੇ ਵਿੱਚ ਆਪਾਂ ਨੂੰ ਇੱਕ ਚੀਜ਼ ਸਪਸ਼ਟ ਕਰ ਲੈਣੀ ਚਾਹੀਦੀ ਹੈ ਜਾਂ ਹੋ ਵੀ ਜਾਂਦੀ ਆ ਕਿ ਇਕੱਲਾ ਚਿੱਟਾ ਹੀ ਨਹੀਂ, ਅਸੀਂ ਚਿੱਟੇ ਨੂੰ ਪਿੱਟਦੇ ਹਾਂ। ਚਿੱਟਾ ਕਹਿ ਲਓ ਕਿ ਥੋੜ੍ਹਾ ਜਿਹਾ ਜਿਹੜਾ ਮਹਿੰਗਾ ਤੇ ਉਹ ਬਦਨਾਮ ਵੀ ਜ਼ਿਆਦਾ ਹੈ, ਪਰ ਇਸ ਤਰ੍ਹਾਂ ਦੀਆਂ ਦਵਾਈਆਂ ਨਾਲ ਵੀ ਜ਼ਿੰਦਗੀਆਂ ਦਾ ਖਿਲਵਾੜ ਹੁੰਦਾ ਤੇ ਕਾਰੋਬਾਰ ਜਿਹੜਾ ਹੈ ਧੜੱਲੇ ਨਾਲ ਕੀਤਾ ਜਾਂਦਾ। ਹਾਲਾਂਕਿ ਉਹ ਜਵਾਕਾਂ ਨੂੰ ਗਾਂਹ ਫਲਦਾ ਫੁੱਲਦਾ ਹੈ ਕਿ ਨਹੀਂ, ਇਹਨਾਂ ਨੂੰ ਫਲਦਾ ਫੁੱਲਦਾ ਹੈ ਕਿ ਨਹੀਂ, ਉਹ ਜਿਹੜੇ ਮਹਿਲ ਛੱਤੇ ਹੁੰਦੇ ਆ ਉਹਨਾਂ ਮਹਿਲਾਂ ਦੇ ਵਿੱਚ ਮੁੜ ਕੇ ਇਹਨਾਂ ਨੂੰ ਸਕੂਨ ਮਿਲਦਾ ਹੈ ਕਿ ਨਹੀਂ, ਚੈਨ ਮਿਲਦਾ ਹੈ ਕਿ ਨਹੀਂ, ਕੀ ਇਹਨਾਂ ਦੇ ਘਰਾਂ ਦੇ ਵਿੱਚ ਕੋਈ ਦੁੱਖ ਕਲੇਸ਼ ਹੈ ਕਿ ਨਹੀਂ, ਉਹ ਮੈਨੂੰ ਨਹੀਂ ਪਤਾ। ਇਹ ਗੱਲ ਸੋਚਣ ਵਿਚਾਰਨ ਵਾਲੀ ਹੈ ਤੇ ਇਹੋ ਜਿਹੇ ਲੋਕ ਹੀ ਦੱਸ ਸਕਦੇ ਆ। ਪਰ ਜੋ ਪੀੜਤ ਨੇ ਇਹਨਾਂ ਤੋਂ, ਜੋ ਉਹਨਾਂ ਦੇ ਘਰਾਂ ਦੇ ਹਾਲਾਤ ਆ, ਉਹ ਤੇ ਚੀਕੋ ਪੁਕਾਰ, ਉਹ ਤੇ ਦਾਦ ਫਰਿਆਦ, ਉਹ ਤੇ ਵੈਣ ਕੁਰਲਾਪ, ਉਹ ਸਭ ਕੁਝ ਆਪਣੇ ਆਪ ਹੀ ਬਿਆਨਦੇ ਆ। ਕੋਈ ਤੁਹਾਡਾ ਪ੍ਰਤੀਕਰਮ ਹੈ ਤਾਂ ਮੈਂ ਉਹਦੇ ਤੇ ਝਾਤ ਮਾਰ ਲੈਣਾ, ਕੋਈ ਤੁਹਾਡਾ ਕੋਈ ਸਵਾਲ ਹੋਇਆ ਇਸ ਖਬਰ ਦੇ ਮੁਤਾਲਕ ਤਾਂ ਮੈਂ ਜ਼ਰੂਰ ਉਹ ਲਵਾਂਗਾ। ਇੱਕ ਸੱਜਣ ਕਹਿ ਰਹੇ ਨੇ ਕਿ Shivraj Singh Chauhan new agriculture minister ਕਿਵੇਂ ਆ? ਦੇਖੋ, ਆਪਾਂ ਗੱਲ ਕਰ ਰਹੇ ਹਾਂ ਇੱਥੇ ਪੰਜਾਬ ਦੇ ਇੱਕ ਮੁੱਦੇ ਤੇ, ਤੇ ਤੁਸੀਂ ਐਮਪੀ ਦੇ ਵਿੱਚ <laughs> ਜਾ ਚੁੱਕੇ ਹੋ ਤਾਂ ਮੁੜ ਆਓ, ਕਦੇ ਗੱਲਾਂ ਉੱਥੋਂ ਦੀਆਂ ਕੀਤੀਆਂ ਤੇ ਫਿਰ ਵਿੱਚ ਗੱਲ ਇਹ ਵੀ ਲੈ ਲਾਂਗੇ। ਮੇਰੇ ਪਿੰਡ ਤੋਂ ਅੱਜ ਮੁੰਡਾ ਫੜਿਆ 7 ਕਿਲੋ ਹੈਰੋਇਨ ਨਾਲ। ਜੀ ਬਿਲਕੁਲ ਰਿਕਵਰੀ ਹੋ ਰਹੀ ਹੈ, ਔਰ ਜਿੰਨੀ ਰਿਕਵਰੀ ਹੁੰਦੀ ਹੈ, ਜੇ ਆਪਾਂ ਸੰਧੂ ਸਾਹਿਬ ਦੇਖੀਏ, ਜਿੰਨੀ ਵੀ ਰਿਕਵਰੀ ਹੁੰਦੀ ਹੈ, ਖੁਦ ਪੁਲਿਸ, ਕਿਉਂਕਿ ਬਹੁਤ ਸਾਰੇ ਮੇਰੇ ਦੋਸਤ ਆ, ਅਫਸਰ ਵੀ ਹੈ, ਗੱਲਬਾਤ ਹੁੰਦੀ ਰਹਿੰਦੀ, ਉਹ ਖੁਦ ਵੀ ਚਿੰਤਤ ਨੇ ਕੁਝ ਅਫਸਰ, ਨੌਜਵਾਨ ਖਾਸ ਤੌਰ ਤੇ, ਤਾਂ ਉਹਨਾਂ ਦਾ ਵੀ ਮੰਨਣਾ ਇਹ ਹੁੰਦਾ ਹੈ ਕਿ ਜਿਹੜੀ ਚੀਜ਼ ਫੜੀ ਜਾਂਦੀ ਹੈ, ਜੋ ਰਿਕਵਰੀ ਓਵਰਆਲ ਹੁੰਦੀ ਹੈ, ਉਹ ਰਿਕਵਰੀ ਇੱਕ ਹਿੱਸਾ ਹੁੰਦਾ ਹੈ, ਯਾਨੀ ਜਿਹੜਾ ਬਾਜ਼ਾਰ ਦੇ ਵਿੱਚ ਨਸ਼ਾ ਆ ਜਾਂਦਾ, ਜੋ ਰਗਾਂ ਤੱਕ ਚਲਾ ਜਾਂਦਾ ਹੈ, ਉਹ 5 ਹਿੱਸੇ ਆ, 6 ਹਿੱਸੇ ਆ, 4 ਹਿੱਸੇ ਆ, ਉਹ ਵੱਖਰਾ ਹੈ। ਇਹ ਇੱਕ ਹਿੱਸਾ ਹੈ ਜਿਹੜਾ ਰਿਕਵਰ ਹੋ ਜਾਂਦਾ, ਫੜਿਆ ਜਾਂਦਾ, ਬਾਕੀ ਬਾਜ਼ਾਰ 'ਚ ਟੱਪ ਜਾਂਦਾ ਹੈ। ਤਾਂ ਇਹ ਤੁਸੀਂ ਸੋਚ ਲਓ ਕਿ ਜੇ 7 ਕਿਲੋ ਹੈਰੋਇਨ ਇੱਕ ਕੋਈ ਖਾਸ ਵੱਡੀ ਖਬਰ ਨਹੀਂ ਹੈ, ਤਾਂ ਕਿੰਨੀਆਂ ਰਿਕਵਰੀਆਂ ਦਿਨ ਭਰ ਹੁੰਦੀਆਂ, ਕਿੰਨੀਆਂ ਰਿਕਵਰੀਆਂ ਸਾਲ ਭਰ ਹੁੰਦੀਆਂ, ਪਰ ਕਿੰਨਾ ਨਸ਼ਾ ਜਿਹੜਾ ਬਾਜ਼ਾਰ ਦੇ ਵਿੱਚ ਜਾਂਦਾ, ਕੰਜ਼ਿਊਮ ਹੁੰਦਾ, ਤੇ ਕਿੰਨੀਆਂ ਤਬਾਹੀਆਂ ਹੁੰਦੀਆਂ, ਕਿੰਨੀਆਂ ਘਰਾਂ ਦੇ ਵਿੱਚੋਂ ਕੌਲੀਆਂ ਗੜਵੀਆਂ ਤੱਕ ਵਿਕਦੀਆਂ ਹੋਣਗੀਆਂ, ਉਹਦਾ ਹਿਸਾਬ ਲਾ ਲਓ ਕਿ ਆਰਥਿਕ ਤੌਰ ਤੇ ਕਿੰਨਾ ਨੁਕਸਾਨ ਹੁੰਦਾ ਹੋਏਗਾ। Makhu, ਇਸ ਕੇਸ ਤੇ ਪੂਰੀ ਸਖਤਾਈ ਹੋਣੀ ਚਾਹੀਦੀ ਹੈ, ਇਹ ਕਹਿ ਰਹੇ ਆ ਜੀ, ਬਹੁਤ ਵੱਡੇ ਮਗਰਮੱਛ ਆਉਣਗੇ ਇਹਦੇ ਵਿੱਚ। ਲਓ ਜੀ, ਹਰਮਨ ਧਾਲੀਵਾਲ ਨੇ ਜੀ, ਇਹ ਕਹਿੰਦੇ ਜੀ ਸਾਡੇ ਸ਼ਹਿਰ ਦਾ ਹੀ ਮਸਲਾ ਹੈ। ਮੈਂ ਜਿਵੇਂ ਸਵਾਲ ਛੱਡ ਦਿੱਤਾ ਸੀਗਾ, ਸਾਡਾ ਕੰਮ ਇਹ ਆ ਕਿ ਸੂਚਨਾ ਦਈਏ, ਸਾਡਾ ਕੋਈ ਇਹ ਜੱਜ ਦਾ ਕੰਮ ਨਹੀਂ ਹੈ ਕਿ ਅਸੀਂ ਕਿਸੇ ਨੂੰ ਸਜ਼ਾ ਦੇ ਸਕਦੇ ਹਾਂ ਜਾਂ ਅਸੀਂ ਕਿਸੇ ਨੂੰ ਫਾਹੇ ਟੰਗ ਦਈਏ, ਗੋਲੀ ਦਾ ਹੁਕਮ ਦੇ ਦਈਏ, ਨਹੀਂ, ਸਾਡੇ ਵੱਸ ਕੁਛ ਨਹੀਂ ਹੈ। ਅਸੀਂ ਸੂਚਨਾ ਦੇ ਨਾਲ ਨਾਲ ਸਾਰਾ ਕੁਝ ਕੱਢ ਕੇ ਸਵਾਲ ਦੇ ਰੂਪ 'ਚ ਤੁਹਾਡੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਰੱਖਦੇ ਹਾਂ। ਇਹੀ ਫਰਜ਼ ਹੈ ਮੀਡੀਆ ਦਾ ਕਿ ਬਾਈ ਇਹਦਾ ਹੱਲ ਕਰਕੇ ਦਿਓ। ਤਾਂ ਬਿਲਕੁਲ ਇੱਕ ਸ਼ਹਿਰੀ ਜਿਹੜੇ ਉੱਥੋਂ ਦੇ ਵਸਨੀਕ ਨੇ, ਵਸਿੰਦੇ ਨੇ, ਉਹਨਾਂ ਦਾ ਨਾਮ ਵੀ ਮੈਂ ਲੈ ਦਿੰਦਾ, ਹਰਮਨ ਜੀ, ਉਹ ਕਹਿ ਰਹੇ ਆ ਕਿ ਸਾਡਾ ਸ਼ਹਿਰ ਆ ਤੇ ਜੇ ਇਹਦੇ ਵਿੱਚ ਫਰਦਰ ਨਿਰਪੱਖ ਜਾਂਚ ਪੜਤਾਲ ਹੋ ਜਾਂਦੀ ਹੈ, ਤਹਿਕੀਕਾਤ ਹੋ ਜਾਂਦੀ ਹੈ, ਤਾਂ ਮਗਰਮੱਛ ਫਸਣਗੇ। ਮੈਂ ਇਹੀ ਕਹਿ ਰਿਹਾ ਕਿ ਇੱਕ ਛੋਟਾ ਪਿਆਦਾ ਬਿਲਕੁਲ ਕਹਿ ਲਈਏ ਕਿ ਹੇਠਲੇ ਦਰਜੇ ਦਾ ਲੀਡਰ, ਛੋਟਾ ਜਿਹਾ ਕਾਰੋਬਾਰੀ, ਕੀ ਐਡੀ ਵੱਡੀ ਖੇਪ, ਐਡਾ ਵੱਡਾ ਕਾਰੋਬਾਰ ਆਪਣੇ ਦਮ ਤੇ ਕਰ ਰਿਹਾ ਸੀਗਾ ਜਾਂ ਪਿੱਛੇ ਕਿਸੇ ਦਾ ਦਮ ਜਾਂ ਦਮਦਾਰ ਉਹ ਲਗਾ ਹੋਇਆ ਸੀਗਾ? ਖੈਰ, ਪੱਟੀ 'ਚ ਹਰ ਗਲੀ ਮੁਹੱਲੇ 'ਚ ਵਿਕ ਰਿਹਾ, ਬਿਲਕੁਲ ਇਹ ਤੇ ਗੱਲ ਹੈ ਹੀ ਹੈ ਜੀ। ਰਿਕਵਰੀ ਹੋਇਆ ਸਮਾਨ ਕਿੱਥੇ ਜਾਂਦਾ? ਸਨੀ ਜੀ, ਦੇਖੋ, ਜਿਹੜਾ ਰਿਕਵਰੀ ਕੀਤਾ ਸਮਾਨ ਹੁੰਦਾ, ਉਹਨੂੰ ਐਂਡ ਤੇ ਨਸ਼ਟ ਕੀਤਾ ਜਾਂਦਾ ਹੈ। ਸਰਕਾਰ ਆਪਣੇ ਪੱਧਰ ਤੇ ਜੋ ਭੁੱਕੀ ਆ ਗਈ, ਉਹਦੇ 'ਚ ਓਪੀਅਮ ਆ ਗਿਆ ਜਾਂ ਉਹਦੇ ਵਿੱਚ ਹੋਰ ਕੁਝ ਚੀਜ਼ਾਂ ਆ ਜਾਂਦੀਆਂ, ਜਿਹੜਾ ਨਸ਼ਾ ਚੱਲਦਾ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਚੱਲਦਾ, ਤਾਂ ਉਹ ਸਾਰਾ ਜਿਹੜਾ ਫਿਰ ਇੱਕ ਥਾਂ ਤੇ ਇਕੱਠਾ ਕਰਕੇ ਨਸ਼ਟ ਕਰ ਦਿੱਤਾ ਜਾਂਦਾ। ਕਈ ਵਾਰ ਤੁਸੀਂ ਦੇਖਿਆ ਹੋਣਾ ਜਾਂ ਕਦੇ ਨੋਟ ਕਰਿਓ, ਅੱਗੇ ਵੀ ਆਉਣ ਵਾਲੇ ਸਮੇਂ 'ਚ ਜਦੋਂ ਵੀ ਇਸ ਤਰ੍ਹਾਂ ਹੋਏਗਾ ਤਾਂ ਇਕੱਠਾ ਕਰਕੇ ਢੇਰ ਲਾ ਕੇ ਅੱਗ ਲਾ ਦਿੱਤੀ ਜਾਂਦੀ ਹੈ ਜੀ। ਇਸ ਤਰ੍ਹਾਂ ਨਸ਼ਾ ਜਿਹੜਾ ਹੈ ਨਸ਼ਟ ਕਰ ਦਿੱਤਾ ਜਾਂਦਾ ਹੈ। ਸੰਦੀਪ ਸਿੰਘ ਜੀ ਕਹਿ ਰਹੇ ਨੇ, ਇਹ ਕਹਿੰਦੇ ਆ ਕਿ ਜੀ Makhu ਪੁਲਿਸ ਵਾਲੇ ਆਪ ਸਾਡੇ ਪਿੰਡ ਆ ਕੇ ਚਿੱਟਾ ਲੈ ਕੇ ਜਾਂਦੇ ਆ, ਸਬੂਤ ਮੈਂ ਦੇ ਦਿੰਨਾ। ਨਹੀਂ, ਇਹ ਸਬੂਤ ਹੁਣ ਮੋਹਾਲੀ STF ਨੂੰ ਦਿਓ, ਅਸੀਂ ਤੇ ਕੌਣ ਹੁੰਨੇ ਆ, ਸਾਡੇ ਕੋਲ ਤੇ ਕੀ ਹੈ ਕਿ ਤੁਸੀਂ ਸਬੂਤ ਜਿਹੜੇ ਆ ਉਹ STF ਵਾਲਿਆਂ ਨੂੰ ਦਿਓ ਕਿ ਭਾਈ ਇਹਨਾਂ ਨੂੰ ਵੀ ਚੱਕੋ। ਜੇ ਤੁਸੀਂ ਗੋਦਾਮ ਵਾਲੇ ਨੂੰ ਚੱਕ ਲਿਆ ਤਾਂ ਜਿਹੜੇ ਪੁਲਿਸ ਕਰਮੀ ਇਸ ਤਰ੍ਹਾਂ ਦਾ ਕੰਮ ਕਰਦੇ ਆ, ਕਿਉਂਕਿ ਅਸੀਂ ਤੇ ਆਪਣੇ ਪੱਧਰ ਤੇ ਕੋਈ ਪੁਸ਼ਟੀ ਨਹੀਂ ਕਰਦੇ, ਸਾਡੇ ਕੋਲ ਤੇ ਕੋਈ ਸਬੂਤ ਨਹੀਂ ਹੈਗਾ। ਜੇ ਤੁਹਾਡੇ ਕੋਲ ਸਬੂਤ ਹੈ ਤੇ ਮੇਲ ਕਰ ਦਿਓ STF ਮੋਹਾਲੀ ਨੂੰ, ਉਹ ਆਪੇ ਦੇਖ ਲੈਣਗੇ ਜੀ।